ਪਾਕਿਸਤਾਨ ਦੇ ਵੱਲੋਂ ਲਗਾਤਾਰ ਪੰਜਾਬ ਦੇ ਜੋ ਰਿਹਾਇਸ਼ੀ ਇਲਾਕੇ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਅਤੇ ਲਗਾਤਾਰ ਪਿੰਡਾਂ ਦੇ ਵਿੱਚ ਡਰੋਨ ਰਾਹੀਂ ਗੋਲੇ ਦਾਗੇ ਜਾ ਰਹੇ ਨੇ। ਦੱਸਿਆ ਜਾ ਰਿਹਾ ਕਿ ਗੁਰਦਾਸਪੁਰ ਦੇ ਕੁਝ ਪਿੰਡਾਂ ਦੇ ਉੱਤੇ ਡਰੋਨ ਹਮਲੇ ਕੀਤੇ ਗਏ, ਜਿਸ ਦੌਰਾਨ 40 ਫੁੱਟ ਲੰਮਾ ਅਤੇ 15 ਫੁੱਟ ਡੂੰਘਾ ਖੱਡਾ ਪੈ ਗਿਆ, ਜੋ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ। ਲਗਾਤਾਰ ਪਾਕਿਸਤਾਨ ਦੇ ਵੱਲੋਂ ਭਾਰਤ ਉੱਤੇ ਹਮਲਾ ਕੀਤਾ ਜਾ ਰਿਹਾ। ਉੱਥੇ ਹੀ ਜੇਕਰ ਗੱਲ ਕਰ ਲਈਏ ਤਾਂ ਪਾਕਿਸਤਾਨ ਦੇ ਵੱਲੋਂ ਰਿਹਾਇਸ਼ੀ ਇਲਾਕਿਆਂ ਨੂੰ ਆਪਣਾ ਨਿਸ਼ਾਨਾ ਬਣਾਇਆ ਜਾ ਰਿਹਾ। ਉੱਥੇ ਹੀ ਗੁਰਦਾਸਪੁਰ ਦੇ ਕੁਝ ਪਿੰਡਾਂ ਨੂੰ ਵੀ ਆਪਣਾ ਨਿਸ਼ਾਨਾ ਬਣਾਇਆ ਗਿਆ। ਇਹ ਜਾਣਨ ਦੇ ਲਈ ਸਾਰੀ ਆਖਿਰਕਾਰ ਰਾਤ ਭਰ ਕੀ ਹੋਇਆ, ਸਾਡੇ ਨਾਲ ਸਾਡੇ ਰਿਪੋਰਟਰ ਲਵਪ੍ਰੀਤ ਸਿੰਘ ਖੁਸ਼ੀਪੁਰ ਮੌਜੂਦ ਨੇ। ਲਵਪ੍ਰੀਤ, ਕਿਹੜੇ ਪਿੰਡ 'ਚ ਭਾਣਾ ਵਾਪਰਿਆ ਤੇ ਕੀ ਗੱਲਬਾਤ ਹੋਈ ਹੈ?
ਹਾਂਜੀ ਸਰ, ਇਹ ਸਰ ਦੇਰ ਮਤਲਬ ਸਵੇਰੇ ਸਰ ਮਾਰਨਿੰਗ ਟਾਈਮ ਜਿਹੜੇ ਨੇ ਤਿੰਨ ਚਾਰ ਸਰ ਧਮਾਕੇ ਹੋਏ ਨੇ, ਵੱਖ-ਵੱਖ ਜਿਹੜੇ ਪਿੰਡਾਂ ਦੇ ਵਿੱਚ ਹੋਏ ਨੇ ਸਰ ਧਮਾਕੇ।
ਲਵਪ੍ਰੀਤ, ਆਖਿਆ ਜਾ ਰਿਹਾ ਕਿ 40 ਫੁੱਟ ਲੰਮਾ ਅਤੇ 15 ਫੁੱਟ ਡੂੰਘਾ ਟੋਇਆ ਪੈ ਗਿਆ, ਕਿਹੜੇ ਪਿੰਡ ਦੀ ਘਟਨਾ ਹੈ?
ਇਹ ਸਰ ਘਟਨਾ ਤੇ ਸਾਰੀ ਸਰ ਗੁਰਦਾਸਪੁਰ ਦੇ ਵਿੱਚ ਸਰ ਘਟਨਾ ਹੋਈ ਸਰ। ਇਹ ਪਿੰਡ ਤਕਰੀਬਨ ਇੱਕ ਦੋ ਪਿੰਡਾਂ ਦੇ ਵਿੱਚ ਸਰ ਇਹ ਵੱਜੇ ਨੇ ਜਿਹੜੇ ਮਤਲਬ ਹੋਏ ਨੇ, ਪਰ ਪੁਲਿਸ ਵੱਲੋਂ ਜਾਂ ਆਰਮੀ ਵੱਲੋਂ ਅਜੇ ਇਸ ਦੇ ਬਾਰੇ ਕੋਈ ਸਪਸ਼ਟੀਕਰਨ ਨਹੀਂ ਸਰ ਕੀਤਾ ਗਿਆ ਹੈਗਾ।
ਲਵਪ੍ਰੀਤ, ਦੱਸਿਆ ਜਾ ਰਿਹਾ ਕਿ ਇੱਕ ਧਮਾਕਾ ਇੰਨਾ ਜ਼ੋਰਦਾਰ ਸੀ ਕਿ ਜਦੋਂ ਜ਼ਮੀਨ ਦੇ ਉੱਤੇ ਗਿਰਿਆ ਤਾਂ 40 ਫੁੱਟ ਲੰਮਾ ਅਤੇ 15 ਫੁੱਟ ਡੂੰਘਾ ਉਸ ਜਗ੍ਹਾ ਦੇ ਉੱਤੇ ਖੱਡਾ ਪੈ ਗਿਆ, ਜਿਸ ਨੂੰ ਦੇਖਣ ਦੇ ਲਈ ਲੋਕ ਵੀ ਦੂਰੋਂ ਦੂਰੋਂ ਆ ਰਹੇ।
ਜੀ ਸਰ।
ਇਹ ਸੀ ਲਵਪ੍ਰੀਤ ਸਿੰਘ ਖੁਸ਼ੀਪੁਰ, ਜੋ ਗੁਰਦਾਸਪੁਰ ਤੋਂ ਦੱਸ ਰਹੇ ਸੀ ਕਿ ਰਾਤ ਜੋ ਪਾਕਿਸਤਾਨ ਦੇ ਵੱਲੋਂ ਡਰੋਨ ਦਾਗੇ ਗਏ ਨੇ, ਉਸ ਦੇ ਨਾਲ 15 ਫੁੱਟ ਡੂੰਘਾ ਟੋਆ ਅਤੇ 40 ਫੁੱਟ ਲੰਮਾ ਟੋਆ ਪੈ ਗਿਆ। ਪਰ ਉੱਥੇ ਹੀ ਗੱਲ ਇਹ ਆਉਂਦੀ ਹੈ ਕਿ ਪਾਕਿਸਤਾਨ ਵਾਰ-ਵਾਰ ਭਾਰਤ ਨੂੰ ਉਕਸਾਉਣ ਦੀ ਗੱਲ ਕਰ ਰਿਹਾ ਅਤੇ ਭਾਰਤ ਸਿਵਲੀਅਨ ਤੇ ਪਾਕਿਸਤਾਨੀਆਂ ਤੇ ਕੋਈ ਵੀ ਹਮਲਾ ਨਹੀਂ ਕਰ ਰਿਹਾ, ਪਰ ਲਗਾਤਾਰ ਪਾਕਿਸਤਾਨ ਦੇ ਵੱਲੋਂ ਜੋ ਰਿਹਾਇਸ਼ੀ ਇਲਾਕੇ ਨੇ ਪੰਜਾਬ ਦੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਧੰਨਵਾਦ ਲਵਪ੍ਰੀਤ।
ਜੀ।